ਹਾਂ, ਤੁਸੀਂ ਤਿਆਰ ਹੋ ਕੇ ਕਿੱਥੇ ਚੱਲੇ ਹੋ?
ਅੱਜ ਆਪਾਂ ਫਿਰ ਤੋਂ ਬਾਜ਼ਾਰ ਚੱਲੇ ਆਂ। ਤੂੰ ਜਾਣਾ?
ਕਿਉਂ? ਨਹੀਂ।
ਨਹੀਂ ਜਾਣਾ। ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਤੁਸੀਂ ਸਾਰੇ ਜਾਣੇ? I hope ਕਿ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਤੇ ਗਾਇਜ਼ ਆਪਾਂ ਵੀ ਵਧੀਆ ਆ। ਤੇ ਮਾਰਨਿੰਗ ਤਾਂ ਕਾਫੀ ਟਾਈਮ ਦੀ ਹੋਈ ਆ ਜੀ, ਹੁਣ ਤਾਂ ਗੁੱਡ ਆਫਟਰਨੂਨ ਹੋਇਆ ਪਿਆ, ਟਾਈਮ ਕਾਫੀ ਹੋ ਗਿਆ। ਤੇ ਅੱਜ ਵਲੌਗ ਜਿਹੜਾ ਆਪਾਂ ਥੋੜਾ ਜਿਹਾ ਲੇਟ ਸ਼ੁਰੂ ਕਰਨ ਲੱਗੇ ਆ। ਕਿਉਂ ਕਰਨ ਲੱਗੇ ਆ ਜੀ? ਕਿਉਂਕਿ ਮੇਰੀ ਫਰੈਂਡ ਦੀ ਹੈਗੀ ਉਹਦੀ ਸਿਸਟਰ ਦੀ ਮੈਰਿਜ ਕੱਲ ਨੂੰ, ਅੱਜ Jago ਆ ਤੇ ਕੱਲ ਮੈਰਿਜ ਆ। ਬਸ ਉਹਦੀਆਂ ਤਿਆਰੀਆਂ ਸ਼ਿਆਰੀਆਂ 'ਚ ਲੱਗੇ ਪਏ ਆ। ਅੱਜ Jago ਤੇ ਜਾਣਾ, ਉਸ ਤੋਂ ਪਹਿਲਾਂ ਅਸੀਂ ਥੋੜਾ ਜਿਹਾ ਬਾਜ਼ਾਰ ਦਾ ਕੰਮ ਆ ਉਹ ਕਰਕੇ ਆਉਣਾ। ਤੇ ਸੰਧੂ ਸਾਹਿਬ ਫਿਰ ਖੇਤ ਚਲੇ ਗਏ ਅੱਜ। ਉਹਦਾ ਜਦੋਂ ਕੋਈ ਪ੍ਰੋਗਰਾਮ ਹੁੰਦਾ ਉਦੋਂ ਵੀ ਬਸ ਖੇਤ ਜਾਣਾ ਹੀ ਹੁੰਦਾ ਉਹਨਾਂ ਨੇ। ਹੁਣ ਆਉਣਗੇ, 3 ਵਜੇ ਪਏ ਆ, 3 ਵਜੇ ਅਸੀਂ ਜਾਣਾ ਬਾਜ਼ਾਰ। ਬਾਜ਼ਾਰ ਜਾਣ ਤੋਂ ਬਾਅਦ ਮਤਲਬ ਕਿ ਫਿਰ ਸਾਨੂੰ ਘੱਟੋ ਘੱਟ 2 ਘੰਟੇ ਲੱਗ ਜਾਣੇ ਬਾਜ਼ਾਰ, ਫਿਰ ਉਦੋਂ ਨੂੰ ਸ਼ਾਮ ਹੋ ਜਾਣੀ ਆ, ਫਿਰ Jago ਚੱਲ ਪੈਣੀ ਆ। ਤੇ ਤੁਸੀਂ ਅੱਜ ਦਾ ਵਲੌਗ ਜਿਹੜਾ ਬਿਲਕੁਲ ਮਿਸ ਨਹੀਂ ਕਰਨਾ, ਕਿਉਂਕਿ Jago ਦਾ ਵਲੌਗ ਆ ਤੇ ਜਰੂਰ ਸਾਡਾ ਪੂਰਾ ਐਂਡ ਤੱਕ ਵਲੌਗ ਦੇਖਣਾ। ਹਾਂਜੀ ਗਾਈਜ਼, ਹੁਣ ਆਪਾਂ ਚੱਲੇ ਆ ਸ਼ਹਿਰ ਨੂੰ, ਜਿਹੜਾ ਸਮਾਨ ਲੈਣਾ ਤੇ ਉਹ ਫਿਰ ਲੈ ਕੇ ਤੇ ਜਲਦੀ ਜਲਦੀ ਆਉਣੇ ਵਾਪਸ, ਕਿਉਂਕਿ ਉਦੋਂ ਟਾਈਮ ਹੋ ਜਾਊਗਾ ਆਪਣਾ Jago ਦਾ। ਤੇ ਅੱਗੇ ਹੀ ਅਸੀਂ ਲੇਟ ਚੱਲੇ ਆ। ਤੇ ਸੰਧੂ ਸਾਹਿਬ ਉਧਰ ਗੱਡੀ ਕੱਢਦੇ ਪਏ ਆ, ਤੇ ਮੈਂ ਕਿਹਾ ਚਲੋ ਮੈਂ ਉਹਨੇ ਬਾਹਰ ਖੋਲਦਾ। ਗੱਡੀ ਮੇਰੇ ਨਾ ਨਵੇਂ ਸ਼ਾਲ ਦੇ ਨਾਲ ਪੂੰਝਣ ਲੱਗੇ ਪਏ ਆ, ਲੈ ਆਹ ਦੇਖ ਲਓ, ਇਹਦੇ ਨਾਲ ਪੂੰਝ ਕੇ ਹਟੇ ਆ। ਤੁਸੀਂ ਮੈਨੂੰ ਇਹ ਦੱਸੋ ਵੀ ਤੁਸੀਂ ਮੇਰੇ ਸ਼ਾਲ ਦੇ ਨਾਲ ਗੱਡੀ ਨੂੰ ਸਾਫ਼ ਕਰਨ ਲੱਗੇ ਪਏ ਸੀ ਤੇ ਤੁਹਾਨੂੰ ਕੋਈ ਹੋਰ ਕੱਪੜਾ ਨਹੀਂ ਸੀ ਮਿਲਦਾ?
ਧੋਣ ਵਾਸਤੇ ਸੁੱਟਿਆ ਸੀ, ਤੂੰ ਤਾਂ ਧੋਣਾ ਤਾਂ ਹੈਗਾ ਹੀ।
ਨਹੀਂ ਤੇ ਗਾਇਜ਼ ਦੇਖਿਓ, ਜਮਾਂ ਬਿਲਕੁਲ ਨਵਾਂ ਸ਼ਾਲ ਸੀ ਮੇਰਾ, ਤੇ ਉਹਦੇ ਨਾਲ ਮੈਂ ਜਦੋਂ ਦੇਖਿਆ ਗੱਡੀ ਸਾਫ਼ ਕਰਕੇ ਹਟ ਗਏ ਸੀਗੇ।
ਸ਼ਾਲ ਤੇਰਾ 400-500 ਦਾ ਆਊ, ਗੱਡੀ 15 ਲੱਖ ਦੀ ਹੈ। ਹੈਂ, ਬਸ ਜਦੋਂ ਮਾੜਾ ਜਿਹਾ ਵਿਹਲੇ ਹੋਈਦਾ ਨਾ, ਉਦੋਂ ਇਹਨਾਂ ਨੂੰ ਬਸ ਸ਼ਹਿਰ ਨੂੰ ਲੈ ਕੇ ਚੱਲਣ ਦੀ ਬਣ ਜਾਂਦੀ ਹੈ। ਅੱਜ ਫੇਰ ਮੈਂ ਥੋੜਾ ਜਿਹਾ ਕੰਮ ਸੀ ਖੇਤ,
ਨਹੀਂ ਦੇਖਿਓ, ਮੈਂ ਗੱਲ ਸ਼ਾਲ ਦੀ ਕੀਤੀ ਤੇ ਬਸ ਘਾਲੇ ਮਾਲੇ ਕਰ ਗਏ, ਤੇ ਸ਼ਹਿਰ ਤਾਂ ਜਾਣਾ ਹੀ ਸੀਗਾ।
ਖੇਤ ਕੰਮ ਸੀਗਾ ਥੋੜਾ ਜਿਹਾ, ਖੇਤ ਵੀ ਜ਼ਰੂਰੀ ਸੀ, ਤੇ ਫੋਨ ਹੀ ਕਰੀ ਜਾਵੇ, ਆ ਜਾ ਚੱਲੀਏ, ਆ ਜਾ ਚੱਲੀਏ। ਦੱਸ,
ਮੈਂ ਸੰਧੂ ਸਾਹਿਬ ਦੀ ਖਾਲੀ ਖਾਲੀ ਜਾਣੀ ਕਿ ਜਾਨ ਹੀ ਖਾਲੀ ਫੋਨ ਕਰ ਕਰਕੇ, ਛੇਤੀ ਆਓ ਛੇਤੀ ਆਓ। ਅੱਜ ਮੈਂ ਮਹਿੰਦੀ ਲਵਾਉਣੀ ਆ,
ਤੂੰ ਤਾਂ ਚੌਥੇ ਦਿਨ ਮਹਿੰਦੀ ਲਵਾਉਣ ਨੂੰ ਤਿਆਰ ਹੋਈ ਰਹਿੰਦੀ ਹੈ, ਤੇਰਾ ਕੋਈ ਹਾਲ ਹਾਂ।
ਤੇ ਵਿਆਹਾਂ 'ਚ ਤਾਂ ਸ਼ੌਂਕ ਹੀ ਹੁੰਦਾ ਮਹਿੰਦੀ ਲਾਉਣ ਦਾ। ਹੁਣ ਮੈਂ
ਆਪ ਲਾਲ ਤਾਂ ਲੈਣੀ, ਆਪੇ ਲਾ ਲਿਆ ਕਰ ਘਰੇ।
ਆਪ ਤੋਂ ਇੱਕ ਹੱਥ ਤੇ ਤਾਂ ਲੱਗ ਜਾਂਦੀ ਤੇ ਪਰ ਦੂਜੇ ਹੱਥ ਤੇ ਨਹੀਂ ਨਾ ਲੱਗਦੀ ਗੀ ਮਹਿੰਦੀ।
ਮੈਨੂੰ ਹੀ ਸਿੱਖਣੀ ਪੈਣੀ, ਮੈਂ ਕਰਨਾ ਪੈਣਾ ਮੈਨੂੰ ਕੰਮ ਇਹ। ਹਾਂ, ਸਹੀ ਗੱਲ ਹੈ,
ਤੁਸੀਂ ਸਿੱਖੋ ਹੈਂ।
ਘਰੇ ਹੀ ਲਾ ਲਿਆ ਕਰੂੰਗਾ ਮੈਂ ਆਪੇ, ਫਿਰ ਘਰੇ ਹੀ ਲਾ ਲਿਆ ਕਰੂੰ, ਹੋਰ ਕੀ ਹੈ।
ਸਹੀ ਗੱਲ ਆ।
ਸਿੱਖਿਆ ਹੋਵੇ ਬੰਦਾ, ਕੰਮ ਤਾਂ ਕੋਈ ਐਡਾ ਖਾਸ ਹੈ ਨਹੀਂ।
ਹਾਂ, ਇਹ ਤਾਂ ਗੱਲ ਹੈਗੀ ਆ। ਲੇਟ ਅੱਗੇ ਹੋਏ ਪਏ ਆ ਤੇ ਇੱਕ ਸੜਕ ਉਹੇ ਜੀ ਪਾ ਲਿਆ, ਦੇਖਿਓ ਕੱਚੇ ਰਸਤੇ ਵਿੱਚ ਪਾ ਲਿਆ।
ਰਸਤਾ ਹੀ ਨਹੀਂ ਕੋਈ ਚਾਹੀਦਾ ਫਿਰ,
ਨਹੀਂ ਤੇ ਤੁਹਾਨੂੰ ਕੋਈ ਹੋਰ ਰਸਤਾ ਨਹੀਂ ਸੀ ਮਿਲਿਆ? ਲੇਟ ਤਾਂ ਆਪਾਂ ਅੱਗੇ ਆ।
ਰਸਤਾ ਹੀ ਕੋਈ ਚਾਹੀਦਾ ਹੈ ਨਹੀਂ ਕੋਟਕਪੂਰੇ ਜਾਣ ਨੂੰ।
ਨਹੀਂ ਸੰਧੂ ਸਾਹਿਬ, ਤੁਸੀਂ ਕਮਾਲ ਹੀ ਕਰ ਦਿੰਦੇ ਸੱਚੀ।
ਇਹ ਬਸ ਥੋੜਾ ਜਿਹਾ ਹੀ ਹੈ,
ਆਹ ਦੇਖ ਲੋ ਕਿ ਇਹੋ ਜਿਹੇ ਰਸਤੇ ਵਿੱਚ ਦੀ ਲਈ ਜਾਂਦੇ, ਨਾਲੇ ਗੱਡੀ ਇਹੋ ਜਿਹੇ ਰਸਤੇ ਵਿੱਚ ਦੀ ਥੋੜੀ ਲੈ ਕੇ ਜਾਈਦੀ ਹੁੰਦੀ ਆ।
ਥੋੜਾ ਜਿਹਾ ਹੀ ਹੈ, ਬਸ ਲੰਘ ਜੂਗਾ, ਸ਼ਾਰਟਕਟ ਹੈ ਨਾ। ਪਰ
ਤੁਸੀਂ ਵੀ ਜਾਣ ਕੇ ਲੇਟ ਕਰਨਾ ਹੁੰਦਾ।
ਜਾਣ ਕੇ ਲੇਟ ਕਰਨ ਦਾ ਮੈਨੂੰ ਕੀ ਫਾਇਦਾ?
ਤੇ ਹੋਰ ਕੀ ਆ, ਹੋਰ ਕੋਈ ਰਸਤਾ ਹੀ ਹੈ ਨਹੀਂ ਸੀਗਾ, ਐਡਾ ਗੰਦਾ ਰਸਤਾ।
ਫਾਇਦਾ ਕੋਈ ਦੱਸ ਦੇ ਨਾ।
ਦੇਖੋ ਕਾ ਹੁਣ ਗੱਡੀ ਕਾਹਤੋਂ ਰੋਕਤੀ?
ਹੁਣ ਤੈਨੂੰ ਪਤਾ ਬਟੂਆ ਖਾਲੀ ਆ, ਫਿਰ ਇਹਨੂੰ ਮੈਂ ਲਿਆਉਣਾ ਭਰ ਕੇ ਥੋੜਾ ਜਿਹਾ ਤੇਰੇ ਵਾਸਤੇ।
ਅੱਛਾ, ਤੇ ਤੁਸੀਂ ਸਿੱਧਾ ਕਹੋ ਵੀ ਮੈਂ ਪੈਸੇ ਕਢਾਉਣ ਜਾਣਾ।
ਹੋਰ ਤੈਨੂੰ ਨਹੀਂ ਪਤਾ ਲੱਗਦਾ?
ਹੁਣ ਮੈਨੂੰ ਕੀ ਪਤਾ ਹਨਾ ਵੀ ਹਾਂ ATM ਆ ਬਈ, ਪੈਸੇ ਕਢਾਉਣ ਜਾਣਗੇ। ਮੈਨੂੰ ਕਹਿੰਦੇ ਤੇਰੇ ਖਰਚੇ ਹੀ ਬਹੁਤ ਆ, ਬਟੂਆ ਮੇਰਾ ਖਾਲੀ ਤੇ ਹੁਣ ਮੈਂ ਭਰਤਾ ਲਿਆਵਾਂ। ਹੁਣ ਕੀ ਕਰੀਏ ਹਨਾ, ਜਦੋਂ ਵਿਆਹ ਆਉਂਦਾ ਫਿਰ ਉਹਦਾ ਹੀ ਥੋੜਾ ਜਿਹਾ ਸ਼ੌਂਕ ਹੁੰਦਾ, ਨਹੀਂ ਤਾਂ ਆਪਾਂ ਕਿੰਨਾ ਕੁ ਸ਼ੌਂਕ ਉਹ ਪੂਰਾ ਕਰਦੇ ਆ। ਵਿਆਹ ਸ਼ਾਦੀਆਂ ਦੇ ਵਿੱਚ ਤਾਂ ਫਿਰ ਹੁੰਦਾ ਹੀ ਆ ਵੀ ਥੋੜਾ ਜਿਹਾ ਸ਼ੌਂਕ ਪੂਰਾ ਕਰ ਲਈਏ। ਮੈਨੂੰ ਤਾਂ ਲੱਗਦਾ ATM ਹੀ ਨਹੀਂ ਚੱਲਦਾ ਪਿਆ, ਕਾਫੀ ਟਾਈਮ ਦੇ ਖੜੇ ਆ, ਆ ਹੀ ਜਾਂਦੇ, ਮੈਨੂੰ ਤਾਂ ਲੱਗਦਾ ਨਿਕਲੇ ਨਹੀਂ ਪੈਸੇ। ਬਾਕੀ ਦੇਖੋ ਪੁੱਛਦੇ ਆ, ਨਿਕਲੇ ਨਹੀਂ ਹੋਣੇ ਪੈਸੇ।
ਪੈਸੇ ਨਹੀਂ ਨਿਕਲੇ, ਹੁਣ ਕੀ ਹੱਲ ਹੋਊਗਾ?
ਕਿਵੇਂ
ਸਾਰੇ ATM ਹੀ ਕਹਿੰਦੇ ਐਂ ਜੇ ਕਰੀ ਜਾਂਦੇ, ਉਹ ਹੋਰ ਹੀ ਲਿਖਿਆ ਜਿਹਾ ਹੁੰਦਾ ਸੀ ਬਸ, ਪਤਾ ਨਹੀਂ ਕੀ।
ਫੇਰ ਹੁਣ
ਨਿਕਲੇ ਨਹੀਂ ਪੈਸੇ, ਇਹਨਾਂ ਦੇ ਵੀ ਨਹੀਂ ਨਿਕਲੇ ਹੋਏ ਜਾਂਦੇ।
ਇਹ ਤਾਂ ਨਹੀਂ ਕਿਤੇ ਬਾਅਦ ਵਿੱਚ ਨਿਕਲੇ ਹੁਣ?
ਨਹੀਂ ਨਹੀਂ, ਅੱਗੇ ਨਹੀਂ ਹੁੰਦਾ ਸੀ,
ਹੈਂ, ਹੋਰ ਹੈਗਾ ਇੱਥੇ ATM?
Start ਹੀ ਨਹੀਂ ਹੁੰਦਾ ਸੀ। ਉਹ ਕਹਿੰਦੇ ਅਸੀਂ ਤਾਂ ਸਾਰਿਆਂ ਨੂੰ ਵੇਖ ਕੇ ਆਏ ਆਂ, ਸਾਰੇ ਤੇ ਸਾਰਿਆਂ ਦੀ ਇਸ ਤਰ੍ਹਾਂ ਲਿਖਿਆ ਆਉਂਦਾ, ਪਤਾ ਨਹੀਂ ਕੀ ਮੈਕਸੀਮਮ ਆਏ ਜੀ ਕੁਛ।
ਅੱਛਾ ਅੱਛਾ। ਲਓ ਜੀ, ਆਪਾਂ ਥੋੜਾ ਜਿਹਾ ਕੱਪੜਾ ਲੈਣਾ ਸੀ ਇੱਥੋਂ ਸੂਟ ਦਾ ਤੇ ਉਹ ਲੈ ਲਿਆ, ਤੇ ਹੁਣ ਇਸ ਤੋਂ ਬਾਅਦ ਆਪਾਂ ਲਾਈਨਿੰਗ ਲੈ ਕੇ ਤੇ ਫਿਰ ਲਵਾਉਣੇ ਆ ਮਹਿੰਦੀ।
ਲਓ ਜੀ, ਮੈਡਮ ਹੁਣ ਬੈਠ ਗਈ ਮਹਿੰਦੀ ਲਵਾਉਣ, ਤੇ ਵੇਖੋ ਪਤਾ ਨਹੀਂ ਕਿਹੜਾ ਡਿਜ਼ਾਈਨ ਬਣਾਊਗੀ, ਦੇਖਦੇ ਹਾਂ ਆਪਾਂ ਜੀ। ਦੋਨਾਂ ਹੱਥ ਤੇ ਲਵਾਉਣਾ ਸ਼ੁਰੂ ਕਰਤਾ ਮੈਨੂੰ ਲੱਗਦਾ ਹਨਾ।
ਇੱਥੇ ਵੀ ਵਧੀਆ ਵਧੀਆ ਡਿਜ਼ਾਈਨ ਬਣ ਰਹੇ ਆ। The Sandhu family vlog.
ਲਓ ਵੀ ਮਹਿੰਦੀ ਲਵਾ ਕੇ ਤੇ ਹੁਣ ਆਪਾਂ ਤੁਰ ਪਏ ਆ, ਤੇ ਲਵਾ ਲੂ ਕੇ ਕਹਿੰਦੀ ਮੈਨੂੰ ਭੁੱਖ ਲੱਗੀ ਹੈ। ਲੈ ਦੱਸ ਹੁਣ ਬੰਦਾ ਖਾਊ ਕਿਵੇਂ? ਹੁਣ ਮੈਂ ਨਾ ਇਹਦੇ ਮੂੰਹ 'ਚ ਬੁਰਕੀਆਂ ਪਾ ਦਿਆਂ ਕਿਤੇ।
ਤੁਸੀਂ ਕਾਹਦੇ ਵਾਸਤੇ ਆ?
ਮੈਂ ਤਾਂ ਕੋਈ ਨਹੀਂ, ਮੈਂ ਬਰਗਰ ਤਾਂ ਨਹੀਂ ਤੈਨੂੰ ਖਵਾ ਸਕਦਾ,
ਬਰਗਰ ਨਹੀਂ ਖਾਣਾ ਹੁਣ, ਆਪਾਂ ਵਿਆਹ 'ਚ ਚੱਲ ਕੇ ਖਾਵਾਂਗੇ।
ਉੱਥੇ ਕੌਣ ਖਵਾਊ? ਹੈਂ, ਬਾਜ਼ਾਰ 'ਚ ਭੀੜ ਬਹੁਤ ਆ ਵੀ, ਵਿਆਹ ਸ਼ਾਦੀਆਂ ਦਾ ਰਸ਼ ਪੈ ਗਿਆ ਪੂਰਾ। ਤੇ ਇੱਧਰ ਵੀ ਇੱਕ ਮਹਿੰਦੀ ਲਵਾਉਣ ਵਾਲੇ ਬੈਠੇ ਸਾਹਮਣੇ, ਇੱਥੇ ਵੀ ਲਾਉਂਦੇ ਆ, ਬੜਾ ਰਸ਼ ਆ। ਹੁਣ ਇੱਧਰ ਕਿੱਧਰ ਨੂੰ?
ਇੱਧਰ ਨਹੀਂ, ਕਿੱਧਰ ਜਾਣਾ ਅੱਗੇ?
ਉੱਧਰ ਜਾਣਾ ਆਪਾਂ, ਉੱਧਰਲੀ ਸਾਈਡ। ਹਾਂ ਚਲ ਆ ਜਾ, ਇੱਧਰ ਹੀ ਆ ਜਾ।
ਲੈ ਵੀ ਹੁਣ ਪੂਰੀ ਖੁਸ਼ ਆ। ਤੇ ਗੱਲ ਸੁਣ ਲਾ ਮੇਰੀ ਇੱਕ ਹੁਣ, ਤੇ ਜੇ ਤਾਂ ਗੱਡੀ ਸਿੱਖਣੀ ਅੱਜ ਮੌਕਾ, ਫੇਰ ਨਗੇ ਮੈਨੂੰ ਸਿਖਾਈ ਨਹੀਂ।
ਦੇਖਿਓ।
ਹਾਂ
ਨਹੀਂ, ਹੁਣ ਮੈਂ ਮਹਿੰਦੀ ਲਵਾ ਕੇ ਗੱਡੀ ਸਿੱਖੂੰ।
ਵੀ ਹੁਣ ਮੇਰੀ ਤਾਂ ਇਹਦੇ 'ਚ ਕੋਈ ਜ਼ਿੰਮੇਵਾਰੀ ਨਹੀਂ ਨਾ ਲਵਾਉਂਦੀ। ਹੁਣ ਗੱਡੀ ਸਿੱਖਣ ਦਾ ਟਾਈਮ ਹੀ ਅੱਜ ਸੀਗਾ, ਤੇ ਅੱਜ ਮੌਕਾ ਸੀ ਗੱਡੀ ਸਿੱਖਣ ਦਾ, ਤੂੰ ਅੱਜ ਮਹਿੰਦੀ ਲਵਾ ਲਈ, ਹੁਣ ਮੌਕਾ ਲੰਘ ਗਿਆ।
ਰਾਤ ਨੂੰ ਕੋਈ ਗੱਡੀ ਨਹੀਂ ਸਿੱਖਦਾ। ਮੇਰੀ ਗੱਲ ਸੁਣੋ, ਰਾਤ ਨੂੰ ਕੋਈ ਮੈਂ ਗੱਡੀ ਨਹੀਂ ਸਿੱਖਦਾ ਹੁੰਦਾ।
ਮੈਂ ਤੈਨੂੰ ਦੱਸਦਾ ਵੀ ਹੁਣ ਮੌਕਾ ਲੰਘ ਗਿਆ, ਮੈਨੂੰ ਲਾਂਭਾ ਨਾ ਦੇਈਂ, ਠੀਕ ਹੈ? ਵੀ ਗੱਡੀ ਨਹੀਂ ਸਿਖਾਈ, ਨਾ ਲਵਾਉਂਦੀ ਮਹਿੰਗੀ ਗੱਡੀ ਤਾਂ ਫੇਰ ਹੀ ਸਿੱਖੀ ਜਾਣੀ ਸੀ।
ਮੇਰੀ ਮਹਿੰਦੀ ਦੇਖੋ।
ਮਹਿੰਦੀ ਤਾਂ ਤੇਰੀ ਬੜੀ ਘੈਂਟ ਆ ਪੂਰੀ ਗੱਲਬਾਤ, ਡਾਂਸ ਜਾਣਾ ਕਰ ਗਲੀ ਦੇ ਵਿੱਚ, ਠੀਕ ਆ? ਡਾਂਸ ਦਾ ਵੀ ਇਹਨੂੰ ਬੜਾ ਸ਼ੌਂਕ ਆ, ਹੈਂ, ਬਾਜ਼ਾਰ 'ਚ ਵੀ ਨਹੀਂ ਹਟਦੀ ਪੰਗੇ ਲੈਣੋਂ। ਸਹੀ ਗੱਲ ਆ,
ਡੀਜੇ ਤੇ ਨੱਚਾਂਗੇ ਫਿਰ ਆਪਾਂ।
ਨੱਚੇਂਗੀ ਨਾ ਕਿਤੇ ਹੋਰ ਕੁਛ। ਹਾਂਜੀ ਦੱਸੋ ਮਹਾਰਾਜ।
ਗਾਇਸ, ਮੇਰੀ ਗੱਲ ਸੁਣੋ, ਮੈਨੂੰ ਇਹ ਲੱਗਦਾ ਵੀ ਆਪਾਂ ਜਾਗੋ ਤੇ ਜਾਂਦਿਆਂ ਜਾਂਦਿਆਂ ਹਨੇਰਾ ਬਹੁਤ ਹੋ ਜਾਣਾ।
ਹਾਂ ਫੇਰ
ਮੈਨੂੰ ਇਹ ਲੱਗਦਾ ਵੀ ਆਪਣੇ ਤੇ ਜਾਗੋ ਤੇ ਜਾਇਆ ਨਹੀਂ ਜਾਣਾ, ਜਾਇਆ ਨਹੀਂ ਜਾਣਾ ਮੈਨੂੰ ਲੱਗਦਾ।
ਜਾਇਆ ਨਹੀਂ ਜਾਣਾ? ਕਿਉਂ ਜਾਇਆ ਕਿਉਂ ਨਹੀਂ ਜਾਣਾ? ਲੈ ਸਾਰੀ ਰਾਤ ਜਾਗੋ ਹੀ ਹੁੰਦੀ, ਜਾਇਆ ਕਿਉਂ ਨਾ ਜਾਊਗਾ? ਹੈਂ?
ਸਾਰੀ ਰਾਤ ਜਾਗੋ ਨਹੀਂ ਹੁੰਦੀਗੀ ਜਦੋਂ ਨੂੰ, ਕਿਉਂਕਿ ਘੰਟਾ 2 ਘੰਟੇ ਤਿਆਰ ਹੋਣ ਤੇ ਵੀ ਲੱਗ ਜਾਂਦੇ ਆ।
ਹਾਂ ਹੋਰ
ਮੈਨੂੰ ਲੱਗਦਾ ਵੀ ਮੇਰੇ ਤੋਂ ਨਹੀਂ ਜਾਇਆ ਜਾਣਾ।
ਅੱਛਾ, ਤੂੰ ਬੇਫਿਕਰ ਰਹਿ, ਜੱਟ ਤੈਨੂੰ ਲੈ ਕੇ ਜਾਊ ਜਾਗੋ ਤੇ, ਟੈਨਸ਼ਨ ਨਾ ਲਿਆ ਕਰ, ਟੈਨਸ਼ਨ ਨਾ ਲਿਆ।
ਤੁਸੀਂ ਥੋੜੀ ਲੈ ਕੇ ਜਾਣਾ, ਜਾ ਤਾਂ ਮੈਂ ਆਪੇ ਵੜਨਾ।
ਤੇ ਗੱਡੀ ਤੇ ਮੈਂ ਲੈ ਕੇ ਜੂ, ਤੁਰ ਕੇ ਆ ਜੀ ਫਿਰ। ਚਲਾਂ ਚੰਗਾ।
ਗੱਲ ਤਾਂ ਇਹ ਹੈ ਨਾ ਵੀ ਰੈਡੀ ਹੋਊਂਗੀ ਕਿ ਨਹੀਂ ਹੋਊਂਗੀ।
ਰੈਡੀ ਤੂੰ ਕੀ ਹੋਣਾ, ਕੱਪੜੇ ਪਾਏ ਬਾ ਠੀਕ ਆ, ਰੈਡੀ ਹੋਰ ਕੀ, ਰੈਡੀ ਨੂੰ ਕੀ ਹੁੰਦਾ?
ਸਪੈਸ਼ਲ ਰੈਡੀ ਹੋਣਾ ਹੁੰਦਾ ਨਾ।
ਸਪੈਸ਼ਲ ਨੂੰ ਤੂੰ ਲਹਿੰਗਾ ਪਾਉਣਾ, ਆਹੀ ਸੂਟ ਪਾਇਆ ਠੀਕ ਆ।
ਨਹੀਂ, ਲਹਿੰਗਾ ਨਹੀਂ ਪਾਉਣਾ, ਪਾਉਣਾ ਤਾਂ ਮੈਂ ਸੂਟ ਆ,
ਹਾਂ ਤੇ ਬਸ ਫਿਰ ਆਹ ਸੂਟ ਅੱਗਾ ਨਾ ਚੜ ਜੀ,
ਪਰ ਮੈਨੂੰ ਇਹ ਲੱਗਦਾ ਨਾ ਵੀ ਮੇਰੇ ਤੋਂ ਜਾਇਆ ਨਹੀਂ ਜਾਣਾ, ਕਿਉਂਕਿ ਦੇਖੋ ਟਾਈਮ ਕਿੰਨਾ ਹੋ ਗਿਆ।
ਚੱਲ ਨਾ ਜਾਈ ਫਿਰ ਘਰੇ ਸੌਂ ਜੀ ਚੰਗਾ। ਲਓ ਵੀ ਆਪਣੀ ਇੱਥੇ ਗੱਡੀ ਆਪਾਂ ਖੜੀ ਕਰਕੇ ਗਏ ਸੀ, ਹੈਗੀ ਆ ਕਿ ਨਹੀਂ?
ਮੈਨੂੰ ਤਾਂ ਐਂ ਲੱਗਦਾ ਕੋਈ ਚੋਰ ਚਾਰ ਲੈ ਗਿਆ ਗੱਡੀ।
ਕੋਈ ਲੋਕ ਲੈ ਹੀ ਨਾ ਗਿਆ ਹੋਵੇ ਕਿਤੇ, ਤੁਰ ਕੇ ਜਾਣਾ ਪਵੇ ਘਰ ਨੂੰ,
ਇੰਨੀ ਕਿੰਨੀ ਕੁ ਦੂਰ ਖਿਲਾਰੀ ਸੀ
ਪਤਾ ਨਹੀਂ। ਪਰਾਂ ਜੇ ਸੀਗੀ ਰਸ, ਉਹ ਖੜੀ ਹੈਗੀ ਆ ਬਈ, ਹੈਗੀ ਹੈਗੀ ਆ, ਸ਼ੁਕਰ ਆ।
ਹੈ, ਭਰੋਸਾ ਨਹੀਂ ਨਾ ਅੱਜ ਕੱਲ ਕੋਈ।
ਹੋਰ ਮੈਂ ਤਾਂ ਆਖਿਆ ਨਾ ਹੋਵੇ ਤੁਰ ਕੇ ਜਾਣਾ ਪਵੇ ਘਰ ਨੂੰ, ਐਂ ਤਾਂ ਨਹੀਂ ਕੋਈ ਲਿਜਾਂਦਾ ਫਿਰ। ਲਓ ਵੀ ਆਹ ਸਾਹਮਣੇ ਆ ਗਈ
ਆ ਜਾਓ, ਮੈਨੂੰ ਬਾਰੀ ਖੋਲੋ ਫੇਰ ਹੀ ਬੈਠੂੰਗੀ
ਬਾਰੀ, ਪਹਿਲਾਂ ਹਜੇ ਰੁਕਦਾ ਜਾ, ਬਾਰੀ ਵੀ ਖੋਲ ਦਿੰਨੇ ਆ।
ਬੈਠੂੰਗੀ ਹਨਾ।
ਹੁਣ ਮਹਾਰਾਣੀ ਪਟਿਆਲੇ ਵਾਲੀ ਨੂੰ ਇਹਨੂੰ ਬਾਰੀ ਵੀ ਖੋਲ ਕੇ ਦੇਣੀ ਪੈਣੀ ਆ। ਆ ਜਾਓ ਜੀ ਸਰ, ਲਓ ਜੀ ਬੈਠੋ ਜੀ, ਪਧਾਰੀਏ, ਗਾੜੀ ਮੇ ਬੈਠੀਏ। ਲੈ ਬਹਿ ਗਈ, ਹੁਣ ਬਾਰੀ ਬੰਦ ਵੀ ਮੈਨੂੰ ਕਰਨੀ ਪਊ।
ਤੇ ਹੋਰ ਕਰੋ ਬੰਦ।
ਬੜਾ ਯਾਰ ਤਾਂ ਕਮਾਲ ਆ, ਤਾਂ ਪੂਰੀ ਕਰਵਾਊਗੀ ਨੌਕਰੀ। ਬਹਿ ਜਾ ਬਹਿ ਜਾ ਟਿਕ ਕੇ, ਪੂਰੀ ਖੁਸ਼ ਹੋ ਗਈ ਹੁਣ ਬਈ। ਚੱਲੀਏ ਜਾਗੋ ਤੇ ਫਿਰ ਅੱਜ।
Yes my honour.
ਅੱਛਾ, ਅੰਗਰੇਜ਼ੀ ਬੜੀ ਮਾਰਦਾ ਹੈ। ਹੈਂ, ਚਲੋ ਫਿਰ ਹੁਣ ਟਾਈਮ ਨਾ ਲਾਓ।
ਨਹੀਂ, ਆਹ ਕੀ ਕੀਤਾ?
ਆਹ ਖਲਾਰਾ ਪਿਆ।
ਇੱਧਰ ਦੇਖੋ, ਇਹਨੂੰ ਸੰਭਾਲੂਗਾ ਹੁਣ ਕੌਣ?
ਆਹ ਦੇਖੋ ਜੀ ਡੱਬੇ, ਇਹ ਬੂਟਾਂ ਵਾਲੇ ਡੱਬਿਆਂ ਨਾਲ ਪਾਇਆ ਪਿਆ ਖਲਾਰਾ ਤੇ ਸਾਂਭੋ ਵੀ। ਚੱਲ ਅਰਮਾਨ ਸਾਂਭ, ਤੇਰੇ ਕੰਮ ਲੱਗਦਾ।
ਮੈਂ ਸਾਂਭਣ ਦਾ ਟਾਈਮ ਹੈ ਨਹੀਂ ਹੁਣ, ਆਪਾਂ Jago ਜਾਏ।
ਚਲੋ ਫਿਰ ਆ ਕੇ ਸਾਂਭ ਲਾਂਗੇ, ਕੋਈ ਗੱਲ।
ਆਪਾਂ Jago ਤੇ ਜਾਏਗੇ, ਫਿਰ ਆ ਕੇ ਸੰਭਾਲ ਲਾਂਗੇ।
ਚਲੋ ਕੋਈ ਗੱਲ ਨਹੀਂ, ਫਿਰ ਆ ਕੇ ਸਾਹਮਣੇ।
ਲੈ ਫਿਰ ਮੇਰੇ ਘੜੀ ਬੰਨਿਓ।
ਘੜੀ ਮੈਂ ਬੰਨੀ ਆ, ਬੰਨ ਲਾ ਵੀ ਅਰਮਾਨ, ਬੰਨ ਦੇ ਯਾਰ।
ਚੱਲ ਰਹਿਣ ਦੇ, ਮੈਂ ਆਪੇ ਬੰਨ ਦਿੰਦੀ ਆ।
ਘੜੀ ਖਾਈ।
ਸੱਚ ਮੈਂ ਇੱਕ ਗੱਲ ਤੁਹਾਨੂੰ ਦੱਸਾਂ?
ਹਾਂ।
ਗਾਇਜ਼ ਦੇਖੋ, ਮੈਂ ਮਹਿੰਦੀ ਲਵਾ ਕੇ ਆਈ ਸੀ ਤੇ ਮੈਂ ਹੱਥ ਨਹੀਂ ਧੋਤੇ, ਉਵੇਂ ਹੀ ਚੱਲੀ Jago ਤੇ।
ਹੱਥ ਧੋਤੇ ਨਹੀਂ ਜਾਂਦੇ ਹੁੰਦੇ ਐਡੀ ਛੇਤੀ ਹਨਾ।
ਮਤਲਬ ਧੋਤੇ ਨਹੀਂ, ਹਜੇ ਵੀ ਮਹਿੰਦੀ ਲੱਗੀ, ਹੌਲੀ ਹੌਲੀ ਲਾਈ ਚੱਲੂ, ਹੌਲੀ ਹੌਲੀ ਐਂ ਕਰਕੇ ਲਾਈ ਚੱਲੂਗੀ।
ਚੱਲ ਕੋਈ ਨਹੀਂ, ਮਾੜੀ ਮੋਟੀ ਜੇ ਕੁਛ ਨਹੀਂ ਹੁੰਦਾ, ਰਹਿਣ ਦੇ।
ਚਲੋ ਮਿਲਦੇ ਫਿਰ ਆਪਾਂ Jago ਤੇ।
ਓਕੇ।
ਹਾਂਜੀ, ਫਿਲਹਾਲ ਅਸੀਂ ਵਿਆਹ ਤੇ ਪਹੁੰਚ ਚੁੱਕੇ ਹਾਂ ਤੇ ਬਹੁਤ ਰੌਣਕਾਂ। ਤੇ ਇੱਧਰ ਆਪਣੀ ਸਹੇਲੀ ਬਣਾ ਰਹੀ ਹੈ, ਕੀ ਕਹਿੰਦੇ ਇਹਨੂੰ? ਰੰਗੋਲੀ। ਰੰਗੋਲੀ। ਇੱਕ ਉਹ ਬੈਠੀ ਹੈ ਸਹੇਲੀ, ਇੱਧਰ ਨੂੰ ਮੂੰਹ ਕਰ, ਤੂੰ ਵੀ ਕਰ ਇੱਧਰ ਨੂੰ। ਮੈਂ ਤੈਨੂੰ ਸੁਣਦਾ ਨਹੀਂ? ਐਨ ਮਾਰੀ ਲੱਤ ਪਿੱਛੋਂ ਦੀ ਰੱਖ ਕੇ, ਤੈਨੂੰ ਪਤਾ ਨਹੀਂ ਲੱਗਦਾਗਾ। ਤੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਵੀ ਮੇਰੀ ਸਹੇਲੀ ਨੇ ਰੰਗੋਲੀ ਕਿਹੋ ਜਿਹੀ ਬਣਾਈ ਹੈ। ਹੈਂ, ਇਹਨੂੰ ਬਹੁਤ ਸ਼ੌਂਕ ਆ। ਆ ਸਾਡੀ ਆਂਟੀ ਕੱਲੀ ਕੱਲੀ ਆ ਗਈ ਤੇ ਮੈਨੂੰ ਨਹੀਂ ਲੈ ਕੇ ਆਈ। ਮੈਂ ਤੇਰੇ ਨਾਲ ਗੁੱਸੇ ਆ, ਤੂੰ ਮੈਨੂੰ ਲੈ ਕੇ ਨਹੀਂ ਆਈ। ਨਹੀਂ, ਮੈਂ ਤਾਂ ਗੁੱਸੇ ਆ ਤੇਰੇ ਨਾਲ। ਬੱਚੇ ਦੇਖੀ ਕਿਵੇਂ ਬੈਠੇ ਆ।
ਬਈ ਮੈਂ ਥੱਕ ਗਈ ਹੁਣ, ਬੱਚੇ ਸਾਨੂੰ ਪਰੇਸ਼ਾਨ ਕਰ ਰਹੇ ਆ।
ਤੇ ਬੱਚੇ ਪਰੇਸ਼ਾਨ ਹੋਰ ਕਿਹਨੂੰ ਕਰਨਾ? ਯੈਸ। ਹਾਏ ਲੈ, ਜਿਹੜੀ ਸਹੇਲੀ ਬੈਠੀ ਆ ਤਾਂ ਆਪਾਂ ਵਿਖਾਈ ਨਹੀਂ ਹੈ। ਓਏ ਸਮਾਇਰਾ, ਸਮਾਇਰਾ, ਹੈਲੋ, ਕੈਸੀ ਹੋ? ਠੀਕ ਹੋ? ਹੈ ਦੀਦੀ, ਸਮਾਇਰਾ ਤਾਂ ਵੇਖੀ ਨਹੀਂ ਇੱਧਰ।
ਸਾਇਰਾ।
ਇਹ ਸਾਡੀ ਕਿਊਟੀ ਪਾਈ ਹੈ ਸਮਾਇਰਾ, ਹਨਾ?
ਕਾਕੇ ਨਾ, ਓਏ ਨਾ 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 ਯਾਰ, ਨਾ ਕਾਕੇ। ਓਏ ਇੱਕ ਮਿੰਟ ਚੱਲ।
ਇਹ ਸਾਡੀ ਵਿਆਹ ਵਾਲੀ ਕੁੜੀ ਹੈ। ਮਹਿੰਦੀ ਦਿਖਾਈ, ਮਹਿੰਦੀ। ਹਾਏ, ਬਹੁਤ ਸੋਹਣੀ ਚੜੀ ਹੈ ਨਾ। ਕੰਗ੍ਰੈਚੁਲੇਸ਼ਨ। ਅੱਛਾ।
ਜਾਏ ਵੀ Jago ਤੋਂ ਤੇ ਸਾਰੇ ਹੁਣ ਅਰਮਾਨ ਵੀ ਚੇਂਜ ਕਰ ਲਏ ਕੱਪੜੇ। ਤੇ ਮੈਡਮ ਲਓ ਜੀ, ਇਹ ਤਾਂ ਜਿਹੜਾ ਖਲਾਰਾ ਜਾਂਦੇ ਹੋਏ ਖਿਲਾਰ ਕੇ ਗਏ ਸੀ, ਹੁਣ ਉਹਨਾਂ ਨੂੰ ਸੈੱਟ ਕਰਨ ਗਈ ਲੱਗੀ ਹੈ।
ਮੈਂ ਜਾਣ ਲੱਗੀ ਜਿੰਨਾ ਵੀ ਖਲਾਰਾ ਪਾ ਕੇ ਗਈ ਸੀ ਨਾ, ਤੇ ਉਨਾ ਹੀ ਹੁਣ ਮੈਨੂੰ ਖਲਾਰਾ ਫੇਰ ਚੱਕਣਾ ਪਊਗਾ। ਹੁਣ ਮੈਂ ਕਿਹਾ ਜੁੱਤੇ ਸਾਰੇ ਸੰਭਾਲ ਹੀ ਦਵਾਂ।
ਸਾਂਭਦੇ ਹੁਣ ਡੱਬਿਆਂ ਡੁੱਬਿਆਂ 'ਚ ਸਾਰਿਆਂ ਨੂੰ।
ਤੇ ਹੋਰ ਕੀ ਆ,
ਡੱਬੇ ਤਾਂ ਇੰਨੇ ਤਾਂ ਦੁਕਾਨ 'ਚ ਨਹੀਂ ਹੁੰਦੇ ਬੂਟਾਂ ਵਾਲੀ 'ਚ, ਜਿੰਨੇ ਇੱਥੇ ਚਿਣੀ ਬੈਠੇ ਆ। ਛਿੱਤਰ ਵਿਖਾ ਕਿੰਨੇ ਕੱਪੜਾਂ ਨੂੰ
ਬਹੁਤ ਆ।
ਭਰੀ ਬੈਠੇ ਲਵਾਰੀ ਫੇਰ ਆ ਜਾਂਦੇ ਨਾ। ਆਹ ਦੇਖੋ, ਉਹ ਚੈਨ ਵੀ ਲਾਈ ਪਈ ਆ।
ਇਹਦੇ ਵਿੱਚ ਸ਼ੂਜ਼ ਪੈਣੇ ਆ ਤੁਹਾਡੇ।
ਮਮਾ, ਮੇਰੇ ਕੱਲ ਵਾਲੇ ਸ਼ੂਜ਼ ਕੱਢ ਕੇ ਰੱਖ ਲਓ।
ਤੇਰਾ ਭਲਾ, ਕਾਫੀ ਭਰੀ ਬੈਠੀ ਆ। ਨਵੇਂ ਅੱਡ ਪਏ ਤੇ ਉਧਰ ਅੱਡ ਚਣੇ ਪਏ ਆ।
ਮੇਰੇ ਕੱਲੀ ਦੇ ਨਹੀਂ, ਤੁਹਾਡੇ ਵੀ ਆ।
ਇੱਧਰਲੀ ਸਾਈਡ ਵਿਖਾਈ, ਇੱਧਰਲੀ ਸਾਈਡ ਵੀ ਕਿੰਨੇ ਕੁ ਇੱਧਰ ਨਵੇਂ ਹੀ ਲੱਗਦੇ ਸਾਰੇ ਹਨਾ।
ਹਾਂ
ਇਹ ਸੈਂਡਲ ਆ, ਇਹਦੇ ਡੱਬੇ ਜਿੰਨੇ ਸੈਂਡਲ ਵਾਲੇ
ਦੇ ਹਜੇ ਆ ਵੇ ਇੱਕ ਸੈਂਡਲਾਂ ਦਾ ਜੋੜਾ ਆ ਰਿਹਾ।
ਆਹ ਵੇ ਨਵੇਂ ਨਵੇਂ ਡਿਜ਼ਾਈਨ। ਕਮਾਲ ਦੀ ਗੱਲ ਆ ਯਾਰ। ਮੈਂ ਵੀ ਆਖਿਆ ਪੈਸੇ ਜਾਂਦੇ ਕਿੱਥੇ।
ਪੈਸੇ ਜਾਂਦੇ ਆ ਸੂਟਾਂ ਦੇ ਵਿੱਚ।
ਇਹ ਬਸ ਸੈਂਡਲ ਤੇ ਸੂਟ ਹੀ ਇਹਦੇ ਲੋਟ ਆਉਂਦੇ। ਇਹ ਕਾਰ ਰੱਖੀ ਬੈਠੀ ਕਾਲੇ ਜਿਹੇ ਤੇ ਇੱਕ ਆਹ ਚਿੱਟੀ ਜਿਹੀ ਅੱਡ ਰੱਖੀ ਬੈਠੀ ਆ, ਪਤਾ ਨਹੀਂ ਕੀ।
ਤੇ ਹੋਰ।
ਮੇਰਾ ਅਸੀਂ ਬੂਟਾਂ ਨੂੰ ਤਰਸੀ ਜਾਂਦੇ ਰਹਿੰਦੇ। ਸਹੀ ਗੱਲ ਆ ਯਾਰ, ਕੋਈ ਹਾਲ ਨਹੀਂ ਬੁੜੀਆਂ ਦਾ। ਇੱਕ ਤਾਂ ਇਕਲੌਤੀ ਪਤਨੀ ਹੈ ਮੇਰੀ, ਫਿਰ ਚਲੋ ਮੈਂ ਕਹਿ ਦਿੰਦਾ ਚੱਲ ਕਾਹਦੇ ਪਿੱਛੇ, ਕੱਲੀ ਕੱਲੀ ਘਰ ਵਾਲੀ।
ਅੱਛਾ, ਸਾਰਿਆਂ ਦੀਆਂ ਕੱਲੀਆਂ ਕੱਲੀਆਂ ਹੀ ਹੁੰਦੀਆਂ।
ਹੋਰ ਕੀ, ਉਹ ਨਹੀਂ ਫਿਰ ਵੀ ਜੇ ਦੋ ਹੋਣ ਫਿਰ ਫਰਕ ਪੈ ਜਾਂਦਾ ਹੁੰਦਾ।
ਵੈਸੇ ਦੋ ਹੋਣੀਆਂ ਚਾਹੀਦੀਆਂ ਹਨਾ।
ਇੱਧਰ ਲੱਗ ਬਹਿ ਗਿਆ ਲੱਤ ਤੇ ਲੱਤ ਧਰ ਕੇ, ਨਿੱਕਰ ਜੀ ਪਾ ਕੇ ਟੁੱਟੀ ਜੀ। ਹਾਂਜੀ ਗਾਈਜ਼, ਤੇ ਅੱਜ ਦੇ ਵਲੌਗ ਦਾ ਆਪਾਂ ਕਰਨ ਲੱਗੇ ਆ ਜੀ ਐਂਡ। ਤੇ ਤੁਸੀਂ ਵੀਡੀਓ ਦੇਖ ਕੇ ਜਰੂਰ ਲਾਈਕ ਤੇ ਕਮੈਂਟ ਕਰਿਆ ਤੇ ਚੈਨਲ ਸਾਡੇ ਨੂੰ ਸਬਸਕ੍ਰਾਈਬ ਜਰੂਰ ਕਰ ਲਓ ਜੀ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਇੰਨੀ ਸਪੋਰਟ ਕਰਦੇ ਹੋ ਸਾਡੇ ਵਲੌਗਾਂ ਨੂੰ, ਇੰਨਾ ਪਿਆਰ ਦਿੰਦੇ ਹੋ ਜੀ। ਤੇ ਆਪਾਂ ਹੁਣ ਮਿਲਦੇ ਆ ਜੀ ਨੈਕਸਟ ਵਲੌਗ ਦੇ ਵਿੱਚ।
ਨੈਕਸਟ ਵਲੌਗ ਤੁਸੀਂ ਬਿਲਕੁਲ ਮਿਸ ਨਾ ਕਰਿਓ, ਕਿਉਂਕਿ ਵਿਆਹ ਦਾ ਵਲੌਗ ਆਊਗਾ ਜੀ, ਤੁਸੀਂ ਜ਼ਰੂਰ ਸਾਰਾ ਦੇਖਣਾ।
Good night ਜੀ।
ਤੇ ਬਾਏ ਬਾਏ ਜੀ, ਗੁੱਡ ਨਾਈਟ।
ਹਾਂਜੀ ਹਾਂਜੀ ਗੁੱਡ ਨਾਈਟ ਜੀ, ਗੁੱਡ ਨਾਈਟ।